ਤਾਂ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ, ਜਿਸ ਦੇ ਕਰਕੇ ਸੁਭਾਵਿਕ ਹੈ ਕਿ ਗਲੀਆਂ ਦੇ ਵਿੱਚ ਸੀਵਰੇਜ ਦੇ ਵਿੱਚ ਪਾਣੀ ਭਰ ਜਾਂਦਾ ਹੈ। ਪਰ ਜਦੋਂ ਥੋੜੀ ਜਿਹੀ ਬਰਸਾਤ ਹੋਣ ਦੇ ਬਾਵਜੂਦ ਵੀ ਅ, ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਸੀਵਰੇਜ ਭਰ ਜਾਣ ਤਾਂ ਫਿਰ ਨਗਰ ਨਿਗਮ ਦੀ ਕਾਰਗੁਜ਼ਾਰੀ ਤੇ ਸਵਾਲ ਜਿਹੜੇ ਜ਼ਰੂਰ ਖੜੇ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਦਰਅਸਲ ਇੱਕ ਮਹਿਲਾ ਆਪਣੀ ਦੋਸਤ ਮਹਿਲਾ ਦੇ ਨਾਲ ਗੁਜ਼ਰ ਰਹੀ ਹੁੰਦੀ ਹੈ ਤੇ ਅਚਾਨਕ ਸੀਵਰੇਜ ਦੇ ਵਿੱਚ ਪਾਣੀ ਭਰ ਜਾਂਦਾ ਔਰ ਢੱਕਣ ਉਸਦਾ ਨਹੀਂ ਲੱਗਿਆ ਹੁੰਦਾ, ਜਿਸ ਦੇ ਕਰਕੇ ਸਿੱਧਾ ਜਾ ਕੇ ਸੀਵਰੇਜ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਉਸਦੀ ਦੋਸਤ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਔਰ ਆਸ-ਪਾਸ ਲੋਕ ਜਦੋਂ ਇਕੱਠੇ ਆਉਂਦੇ ਨੇ ਤਾਂ ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਬਾਹਰ ਕੱਢਦੇ ਨੇ। ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਪਟਿਆਲਾ ਦੇ ਨਾਭਾ ਦੇ ਵਿੱਚ ਸੀਵਰੇਜ ਦਾ ਢੱਕਣ ਖੁੱਲਿਆ ਹੋਣ ਕਾਰਨ ਇੱਕ ਮਹਿਲਾ ਜਿਹੜੀ ਸੀਵਰੇਜ ਦੇ ਵਿੱਚ ਸਿੱਧਾ ਜਾ ਡਿੱਗਦੀ ਹੈ ਔਰ ਇਸ ਦੀ ਸੀਸੀਟੀਵੀ ਹੈ ਜਿਹੜੀ ਹੁਣ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤਾਂ ਮਹਿਲਾ ਨੂੰ ਇਲਾਜ ਲਈ ਰੱਖਿਆ ਗਿਆ ਨਿੱਜੀ ਹਸਪਤਾਲ ਦੇ ਵਿੱਚ। ਤਾਂ ਨਾਭਾ ਦੇ ਬਠਿੰਡਿਆਈ ਕਲੋਨਾ ਦੀ ਇਹ ਜਿਹੜੀ ਸੀਸੀਟੀਵੀ ਤਸਵੀਰ ਅ, ਤੁਹਾਨੂੰ ਦਿਖਾ ਰਹੇ ਹਾਂ, ਅ, ਜਿਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮਹਿਲਾ ਜਿਹੜੀ ਅ, ਕਹਿ ਸਕਦੇ ਹਾਂ ਕਿ ਸੀਵਰੇਜ ਦਾ ਢੱਕਣ ਖੁੱਲਿਆ ਹੋਣ ਦੇ ਕਾਰਨ ਇੱਕ ਮਹਿਲਾ ਸਿੱਧਾ ਜਾ ਕੇ ਸੀਵਰੇਜ ਦੇ ਵਿੱਚ ਜਾ ਡਿੱਗਦੀ ਹੈ। ਤਾਂ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ, ਜਿਸ ਦੇ ਕਰਕੇ ਸੁਭਾਵਿਕ ਹੈ ਕਿ ਗਲੀਆਂ ਦੇ ਵਿੱਚ ਸੀਵਰੇਜ ਦੇ ਵਿੱਚ ਪਾਣੀ ਭਰ ਜਾਂਦਾ ਹੈ। ਪਰ ਜਦੋਂ ਥੋੜੀ ਜਿਹੀ ਬਰਸਾਤ ਹੋਣ ਦੇ ਬਾਵਜੂਦ ਵੀ ਅ, ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਸੀਵਰੇਜ ਭਰ ਜਾਣ ਤਾਂ ਫਿਰ ਨਗਰ ਨਿਗਮ ਦੀ ਕਾਰਗੁਜ਼ਾਰੀ ਤੇ ਸਵਾਲ ਜਿਹੜੇ ਜ਼ਰੂਰ ਖੜੇ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਦਰਅਸਲ ਇੱਕ ਮਹਿਲਾ ਆਪਣੀ ਦੋਸਤ ਮਹਿਲਾ ਦੇ ਨਾਲ ਗੁਜ਼ਰ ਰਹੀ ਹੁੰਦੀ ਹੈ ਤੇ ਅਚਾਨਕ ਸੀਵਰੇਜ ਦੇ ਵਿੱਚ ਪਾਣੀ ਭਰ ਜਾਂਦਾ ਔਰ ਢੱਕਣ ਉਸਦਾ ਨਹੀਂ ਲੱਗਿਆ ਹੁੰਦਾ, ਜਿਸ ਦੇ ਕਰਕੇ ਸਿੱਧਾ ਜਾ ਕੇ ਸੀਵਰੇਜ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਉਸਦੀ ਦੋਸਤ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਔਰ ਆਸ-ਪਾਸ ਲੋਕ ਜਦੋਂ ਇਕੱਠੇ ਆਉਂਦੇ ਨੇ ਤਾਂ ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਬਾਹਰ ਕੱਢਦੇ ਨੇ। ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਪਟਿਆਲਾ ਦੇ ਨਾਭਾ ਦੇ ਵਿੱਚ ਸੀਵਰੇਜ ਦਾ ਢੱਕਣ ਖੁੱਲਿਆ ਹੋਣ ਕਾਰਨ ਇੱਕ ਮਹਿਲਾ ਜਿਹੜੀ ਸੀਵਰੇਜ ਦੇ ਵਿੱਚ ਸਿੱਧਾ ਜਾ ਡਿੱਗਦੀ ਹੈ ਔਰ ਇਸ ਦੀ ਸੀਸੀਟੀਵੀ ਹੈ ਜਿਹੜੀ ਹੁਣ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤਾਂ ਮਹਿਲਾ ਨੂੰ ਇਲਾਜ ਲਈ ਰੱਖਿਆ ਗਿਆ ਨਿੱਜੀ ਹਸਪਤਾਲ ਦੇ ਵਿੱਚ। ਤਾਂ ਨਾਭਾ ਦੇ ਬਠਿੰਡਿਆਈ ਕਲੋਨਾ ਦੀ ਇਹ ਜਿਹੜੀ ਸੀਸੀਟੀਵੀ ਤਸਵੀਰ ਅ, ਤੁਹਾਨੂੰ ਦਿਖਾ ਰਹੇ ਹਾਂ, ਅ, ਜਿਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮਹਿਲਾ ਜਿਹੜੀ ਅ, ਕਹਿ ਸਕਦੇ ਹਾਂ ਕਿ ਸੀਵਰੇਜ ਦਾ ਢੱਕਣ ਖੁੱਲਿਆ ਹੋਣ ਦੇ ਕਾਰਨ ਇੱਕ ਮਹਿਲਾ ਸਿੱਧਾ ਜਾ ਕੇ ਸੀਵਰੇਜ ਦੇ ਵਿੱਚ ਜਾ ਡਿੱਗਦੀ ਹੈ। ਤਾਂ ਬਾਰਿਸ਼ ਹੈ ਜਿਹੜੀ ਉਹ ਲਗਾਤਾਰ ਹੋ ਰਹੀ ਹੈ, ਜਿਸ ਦੇ ਕਰਕੇ ਸੁਭਾਵਿਕ ਹੈ ਕਿ ਗਲੀਆਂ ਦੇ ਵਿੱਚ ਸੀਵਰੇਜ ਦੇ ਵਿੱਚ ਪਾਣੀ ਭਰ ਜਾਂਦਾ ਹੈ। ਪਰ ਜਦੋਂ ਥੋੜੀ ਜਿਹੀ ਬਰਸਾਤ ਹੋਣ ਦੇ ਬਾਵਜੂਦ ਵੀ ਅ, ਕਹਿ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਸੀਵਰੇਜ ਭਰ ਜਾਣ ਤਾਂ ਫਿਰ ਨਗਰ ਨਿਗਮ ਦੀ ਕਾਰਗੁਜ਼ਾਰੀ ਤੇ ਸਵਾਲ ਜਿਹੜੇ ਜ਼ਰੂਰ ਖੜੇ ਹੁੰਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ। ਦਰਅਸਲ ਇੱਕ ਮਹਿਲਾ ਆਪਣੀ ਦੋਸਤ ਮਹਿਲਾ ਦੇ ਨਾਲ ਗੁਜ਼ਰ ਰਹੀ ਹੁੰਦੀ ਹੈ ਤੇ ਅਚਾਨਕ ਸੀਵਰੇਜ ਦੇ ਵਿੱਚ ਪਾਣੀ ਭਰ ਜਾਂਦਾ ਔਰ ਢੱਕਣ ਉਸਦਾ ਨਹੀਂ ਲੱਗਿਆ ਹੁੰਦਾ, ਜਿਸ ਦੇ ਕਰਕੇ ਸਿੱਧਾ ਜਾ ਕੇ ਸੀਵਰੇਜ ਦੇ ਵਿੱਚ ਜਾ ਡਿੱਗਦੀ ਹੈ। ਹਾਲਾਂਕਿ ਉਸਦੀ ਦੋਸਤ ਦੇ ਵੱਲੋਂ ਰੌਲਾ ਪਾਇਆ ਜਾਂਦਾ ਹੈ ਔਰ ਆਸ-ਪਾਸ ਲੋਕ ਜਦੋਂ ਇਕੱਠੇ ਆਉਂਦੇ ਨੇ ਤਾਂ ਬੜੀ ਮੁਸ਼ਕਿਲ ਦੇ ਨਾਲ ਉਸ ਨੂੰ ਬਾਹਰ ਕੱਢਦੇ ਨੇ। ਤੁਹਾਨੂੰ ਜਾਣਕਾਰੀ ਦੇ ਦਿੰਦੇ ਆ ਕਿ ਪਟਿਆਲਾ ਦੇ ਨਾਭਾ ਦੇ ਵਿੱਚ ਸੀਵਰੇਜ ਦਾ ਢੱਕਣ ਖੁੱਲਿਆ ਹੋਣ ਕਾਰਨ ਇੱਕ ਮਹਿਲਾ ਜਿਹੜੀ ਸੀਵਰੇਜ ਦੇ ਵਿੱਚ ਸਿੱਧਾ ਜਾ ਡਿੱਗਦੀ ਹੈ ਔਰ ਇਸ ਦੀ ਸੀਸੀਟੀਵੀ ਹੈ ਜਿਹੜੀ ਹੁਣ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤਾਂ ਮਹਿਲਾ ਨੂੰ ਇਲਾਜ ਲਈ ਰੱਖਿਆ ਗਿਆ ਨਿੱਜੀ ਹਸਪਤਾਲ ਦੇ ਵਿੱਚ। ਤਾਂ ਨਾਭਾ ਦੇ ਬਠਿੰਡਿਆਈ ਕਲੋਨਾ ਦੀ ਇਹ ਜਿਹੜੀ ਸੀਸੀਟੀਵੀ ਤਸਵੀਰ ਅ, ਤੁਹਾਨੂੰ ਦਿਖਾ ਰਹੇ ਹਾਂ, ਅ, ਜਿਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮਹਿਲਾ ਜਿਹੜੀ ਅ, ਕਹਿ ਸਕਦੇ ਹਾਂ ਕਿ ਸੀਵਰੇਜ ਦਾ ਢੱਕਣ ਖੁੱਲਿਆ ਹੋਣ ਦੇ ਕਾਰਨ ਇੱਕ ਮਹਿਲਾ ਸਿੱਧਾ ਜਾ ਕੇ ਸੀਵਰੇਜ ਦੇ ਵਿੱਚ ਜਾ ਡਿੱਗਦੀ ਹੈ।